ਬਣਾਓ ਤੇ ਲਾਈ ਲਾਈਏ ਥੱਲੇ ਨੂੰ ਕੁਛ ਕੁਛ।
ਆ ਨਹੀਂ, ਉਹ ਦੇਖਦਾ ਹੀ ਆ।
ਉੱਤੋਂ ਦੀ ਆਇਆ ਨਾ।
ਇੱਕ ਇੱਕ ਜ- ਜੁੱਤੀ ਬਾਹਰ ਪਰਾਂ ਪਈ ਆ, ਕੰਧੋਂ ਕੰਧੋਂ ਬਾਹਰ ਪਈ ਇੱਕ ਜੁੱਤੀ।
ਦੋਵੇਂ ਆ ਮਤਲਬ ਪੂਰਾ।
ਨਹੀਂ ਨਹੀਂ, ਛਿੱਤ ਇਹ ਤੇ ਚੱਪਲ ਇੱਕੋ ਇੱਕ ਜੋੜਾ ਹੋ ਗਿਆ ਨਾ।
ਮੇਰਾ ਪਿੰਡ ਕਾਲਾ ਨੰਗਲ ਆ ਜੀ, ਅਤੇ ਮੈਂ ਸਵੇਰੇ ਰੋਜ਼ ਆਉਂਦਾ ਇੱਥੇ ਦਰਬਾਰ, ਮੰਦਰ ਖੋਲ੍ਹਦਾ ਅਤੇ ਮੈਂ ਮੰਦਰ ਖੋਲ੍ਹ ਕੇ ਬੰਦ ਕਰਕੇ ਅਤੇ ਬਾਅਦ ਵਿੱਚ ਇੱਧਰ ਨੂੰ ਫਿਰਨ ਤੁਰਨ ਲੱਗਾ। ਮੈਂ ਸ- ਰੋਜ਼ ਸਫਾਈ ਸਾਫ ਸਾਫ ਸਫਾਈ ਕਰਦਾ ਨਾ, ਅਤੇ ਮੈਂ ਬਾਅਦ ਵਿੱਚ ਵੇਖਿਆ ਅਤੇ ਮੈਂ ਲਟਕਦਾ ਵੇਖਿਆ ਇਹ। ਉਹ ਮੁੜ ਕੇ ਬਾਅਦ ਇੱਦਾਂ ਮੈਂ ਆਵਾਜ਼ ਵੂਜ ਮਾਰੀ ਲੋਕਾਂ ਨੂੰ ਅਤੇ ਉਹ ਹੁਣ ਪੁਲਿਸ ਆਈ ਆ, ਇਹਨਾਂ ਨੇ ਵੇਖਿਆ ਵਾ ਚਾਰ ਚੁਫੇਰੇ, ਮੁੜ ਕੇ ਕਹਿੰਦੇ ਵੀ ਪ੍ਰਵਾਸੀ ਮਜ਼ਦੂਰ ਆਏ।
ਮੰਦਰ ਤੇ ਸ਼ਮਸ਼ਾਨ ਘਾਟ ਦੋਵੇਂ ਇਕੱਠੇ ਹੀ?
ਹਾਂਜੀ, ਇਕੱਠੇ ਜੇ।
ਤੁਸੀਂ ਕਿੰਨੇ ਵਜੇ ਆਉਂਦੇ ਹੋ?
ਮੈਂ ਸਵੇਰੇ ਆਉਂਦਾ ਜੇ ਸਾਢੇ ਪੰਜ ਛੇ ਵਜੇ ਨੂੰ।
ਮੇਰਾ ਨਾਮ ਦਵਿੰਦਰ ਸਿੰਘ ਕਾਲਾ ਨੰਗਲ, ਮੈਂ ਬਲਾਕ ਪ੍ਰਧਾਨ ਨੂੰ ਫਤਿਹ ਅ, ਫਤਿਹਗੜ੍ਹ ਚੂੜੀਆਂ ਆਮ ਪਾਰਟੀ। ਮੈਨੂੰ ਸਵੇਰੇ ਇੱਥੋਂ ਮੰਦਿਰ ਦੇ ਪੁਜਾਰੀ ਤੋਂ ਫੋਨ ਗਿਆ ਸੀਗਾ ਕਿ ਸਾਡੇ ਇੱਕ ਲਾਸ਼ ਜਿਹੜੀ ਉਹ ਟਕ ਅ, ਲਟਕ ਰਹੀ ਹੈ ਦਰਖਤ ਨਾਲ, ਕਿਸੇ ਇਨਸਾਨ ਨੇ ਸੁਸਾਈਡ ਕੀਤੀ ਹੈ। ਮੈਂ ਕਿਹਾ ਮੈਂ ਤੁਰੰਤ ਆ ਰਿਹਾ, ਮੈਂ ਦੇਖਣਾ ਆ ਕੇ। ਮੈਂ ਆ ਕੇ ਦੇਖਿਆ ਤੇ ਇੱਕ ਲਾਸ਼ ਜਿਹੜੀ ਉਹ ਟ- ਲਮਕ ਰਹੀ ਸੀ ਕੋਈ ਬਾਈ ਚੌਵੀ ਸਾਲ ਦੇ ਨੌਜਵਾਨ ਦੀ। ਮੈਂ ਉਸ ਟਾਈਮ ਤੇ ਮੇਰੇ ਕੋਲ ਸਦਰ ਥਾਣੇ ਮੁਨਸ਼ੀ ਦਾ ਨੰਬਰ ਸੀਗਾ, ਮੈਂ ਉਹਨਾਂ ਨੂੰ ਸੰਪਰਕ ਕੀਤਾ, ਉਹਨਾਂ ਕੋਲ ਮੈਂ ਨੰਬਰ ਲਿਆ ਐਸ ਐਚ ਓ ਸਾਹਿਬ ਦਾ। ਫਿਰ ਦੁਬਾਰਾ ਐਸ ਐਸ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਪੰਜਾਂ ਮਿੰਟਾਂ ਦੇ ਵਿੱਚ ਹੀ ਇੱਥੇ ਪੁਲਿਸ ਫੋਰਸ ਭੇਜਤੀ, ਬਾਅਦ 'ਚ ਆਪ ਵੀ ਆ ਗਏ। ਉਹਨਾਂ ਨੇ ਆ ਕੇ ਜਾਮਾ ਤਲਾਸ਼ੀ ਲਈ ਆ, ਜੋ ਪਰਚੀਆਂ ਨਿਕਲੀਆਂ ਉਹਦੇ ਜੇਬ ਵਿੱਚੋਂ, ਉਹ ਤੋਂ ਐਂ ਲੱਗਦਾ ਕਿ ਜਿਹੜਾ ਨੌਜਵਾਨ ਇਹ ਪ੍ਰਵਾਸੀ ਮਜ਼ਦੂਰ ਹੈ।
ਕਿੰਨੇ ਵਜੇ ਤੁਹਾਨੂੰ ਪਤਾ ਲੱਗਾ?
ਸਾਨੂੰ ਕੋਈ ਸੱਤ ਕੁ ਵਜੇ ਦੇ ਕਰੀਬ ਲਗਭਗ। ਮੈਂ ਤੁਹਾਨੂੰ ਇਹ ਕਾਲ ਡਿਟੇਲ ਕੱਢ ਕੇ ਦੱਸ ਸਕਦਾ ਹਾਂ ਕਿ ਮੈਨੂੰ ਇਹਨਾਂ ਦੀ ਕਦੋਂ ਕਾਲ ਗਈ ਆ ਅਤੇ ਉਹਦੇ ਹਿਸਾਬ ਨਾਲ ਇਹਨਾਂ ਮੈਂ ਉਸ ਵੇਲੇ ਆਇਆ ਇਹਨਾਂ ਦੇ ਕੋਲ। ਇਹ ਹਾਂਜੀ, ਛੇ ਛੇ ਵਜੇ, ਸੱਤ ਵਜੇ, ਸੱਤ ਵਜੇ ਮੈਨੂੰ ਪਤਾ ਲੱਗਾ ਜੀ।
ਇਹ ਅੱਜ ਸਵੇਰ ਸੂਚਨਾ ਮਿਲੀ ਸੀ ਕਿ ਕਿਸੇ ਵਿਅਕਤੀ ਵੱਲੋਂ ਵਿਅਕਤੀ ਦਾ ਜਿਹੜਾ ਅ, ਵਿਅਕਤੀ ਟੰਗਿਆ ਪਿਆ ਤੇ ਉਹਦੀ ਮੌਤ ਹੋ ਗਈ ਆ ਟਰੇਕ ਦੇ ਬੂਟੇ ਨਾਲ ਸ਼ਮਸ਼ਾਨ ਘਾਟ ਅ, ਕਾਲਾ ਨੰਗਲ ਦੇ ਨਜ਼ਦੀਕ। ਉੱਥੇ ਪੁੱਜੇ ਹਾਂ ਅਸੀਂ। ਇੱਥੇ ਆਣ ਕੇ ਉਹਦੀ ਸਰਚ ਵਗੈਰਾ ਕੀਤੀ ਹੈ। ਸਰਚ ਕਰਨ ਤੇ ਉਹਦੀਆਂ ਕੁਝ ਮੈਡੀਕਲ ਸਟੇਟਮੈਂਟਾਂ ਨਿਕਲੀਆਂ ਨੇ। ਰਾਮਾ ਕ੍ਰਿਸ਼ਨਾ ਮਿਸ਼ਨ ਹਸਪਤਾਲ ਆ ਵਰਿੰਦਾਵਨ ਮਥੁਰਾ ਦੇ ਨਜ਼ਦੀਕ ਆ, ਉੱਥੋਂ ਦਾ ਕੋਈ ਸਕੂਟਰ ਸਟੈਂਡ ਆ, ਉਹਦਾ ਵੀ ਇੱਕ ਸਲਿੱਪ ਨਿਕਲੀ ਹੈ। ਉਹਦੇ ਵਿੱਚ ਅ, ਦਿਨੇਸ਼ ਕੁਮਾਰ ਨਾਮ ਦਾ ਕੋਈ ਟਰੀਟਮੈਂਟ ਹੋਈ ਹੈ ਹਸਪਤਾਲ ਦੇ ਵਿੱਚ, ਉਹ ਪਰਚੀ ਨਿਕਲੀ ਹੈ। ਇੱਕ ਕੋਈ ਅ, ਸੰਜੀਵ ਕੁਮਾਰ ਨਾਮ ਦੀ ਨਿਕਲੀ ਹੈ। ਇਹਦੇ ਸੰਬੰਧ 'ਚ ਅਸੀਂ ਤਾਲਮੇਲ ਕਰ ਰਹੇ ਉੱਥੇ ਵਰਿੰਦਾਵਨ। ਸਾਹਮਣੇ ਜੋ ਹਾਲਾਤ ਹੋਣਗੇ ਫਿਰ ਤੁਹਾਨੂੰ ਬਾਅਦ 'ਚ ਦੱਸ ਦਾਂਗੇ।
ਸਰ, ਕਿੰਨੀ ਏਜ ਆ ਤੇ ਮੁੱਢਲੀ ਜਾਂਚ ਤੋਂ ਕੀ ਲੱਗਦਾ?
ਮੁੱਢਲੀ ਇਹਦੀ ਏਜ ਕਰੀਬ ਚੌਵੀ ਪੱਚੀ ਸਾਲ ਦੇ ਅ, ਹੈਗੀ ਆ ਤੇ ਮੁੱਢਲੀ ਜਾਂਚ ਤੋਂ ਫਿਲਹਾਲ ਤੇ ਇਹੀ ਲੱਗਾ ਇਹਨੇ ਸੁਸਾਈਡ ਜਿਹੜੀ ਕੀਤੀ ਹੈ ਤੇ ਇਸ ਸੰਬੰਧੀ ਟੈਕਨੀਕਲ ਟੀਮਾਂ ਜਿਹੜੀਆਂ ਸਾਇੰਟੀਫਿਕ ਟੀਮਾਂ ਆ ਰਹੀਆਂ ਨੇ, ਉਹ ਵੀ ਆਣ ਕੇ ਕਰਦੀਆਂ। ਉਸ ਤੋਂ ਬਾਅਦ ਫਿਰ ਜੋ ਵੀ ਸਾਹਮਣੇ ਆਊਗਾ ਉਹ ਤੁਹਾਨੂੰ ਦੱਸ ਦਾਂਗੇ।
ਸਰ, ਪ੍ਰਵਾਸੀ ਲੱਗਦਾ?
ਹਾਂ, ਲੱਗਦਾ ਉੱਤੋਂ ਜੋ ਸਟੇਟਮੈਂਟ ਨਿਕਲੀਆਂ ਜਿਹੜੀਆਂ ਰਿਕਾਰਡ ਨਿਕਲਿਆ ਉੱਤੋਂ, ਵਰਿੰਦਾਵਨ ਦੇ ਨਜ਼ਦੀਕ ਕਿਸੇ ਪਿੰਡ ਦਾ ਜਾਂ ਵਰਿੰਦਾਵਨ ਦਾ ਹੋ ਸਕਦਾ ਹੈ।